ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਰਾਹੁਲ ਗਾਂਧੀ ਬਾਰੇ ਕਿਹਾ ਹੈ ਕਿ ਉਸ ਨੂੰ ਦੇਸ਼ ਬਾਰੇ ਕੁਝ ਵੀ ਪਤਾ ਨਹੀਂ, ਕਿਉਂਕਿ ਉਹ ਜ਼ਮੀਨੀ ਪੱਧਰ ਉੱਤੇ ਲੋਕਾਂ ਨਾਲ ਜੁੜਿਆ ਹੋਇਆ ਨਹੀਂ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਤੇ ਵੀ ਨਿਸ਼ਾਨਾ ਸਾਧਿਆ। ਸੁਖਬੀਰ ਬਾਦਲ ਸਰਹਿੰਦ ਵਿਖੇ ਜ਼ਿਲ੍ਹੇ ਦੇ ਜਿੱਤੇ ਹੋਏ ਪੰਚਾਂ ਅਤੇ ਸਰਪੰਚਾਂ ਨੂੰ ਸਹੁੰ ਚੁਕਾਉਣ ਲਈ ਪਹੁੰਚੇ ਹੋਏ ਸਨ। ਸਮਾਗਮ ਦੌਰਾਨ ਉਨ੍ਹਾਂ ਅਕਾਲੀ ਭਾਜਪਾ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾ ਕੇ ਲੋਕਾਂ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਅਕਾਲੀ ਭਾਜਪਾ ਦੇ ਹੱਕ ਵਿੱਚ ਫਤਵਾ ਦੇਣ ਦਾ ਹੋਕਾ ਦਿੱਤਾ। ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜਿੱਤੇ ਹੋਏ 430 ਸਰਪੰਚਾਂ ਅਤੇ 2470 ਪੰਚਾਂ ਨੂੰ ਇੱਕ ਸਮਾਗਮ ਦੌਰਾਨ ਸਹੁੰ ਚੁਕਾਈ। ਉਨ੍ਹਾਂ ਸਮਾਗਮ ਦੌਰਾਨ ਦੱਸਿਆ ਕਿ ਅਕਾਲੀ ਭਾਜਪਾ ਸਰਕਾਰ ਆਉਣ ਵਾਲੇ 3 ਮਹੀਨਿਆਂ ਵਿੱਚ 15 ਲੱਖ ਹੋਰ ਗਰੀਬਾਂ ਨੂੰ ਕਾਰਡ ਬਣਾ ਕੇ ਆਟਾ ਦਾਲ ਸਕੀਮ ਅਧੀਨ ਲਿਆਵੇਗੀ। ਗਰੀਬਾਂ ਲਈ ਇੱਕ ਸਪੈਸ਼ਲ ਕਾਰਡ ਵੀ ਦਿੱਤੇ ਜਾਣਗੇ, ਜਿਸ ਨਾਲ ਉਹ ਗੈਰ ਸਰਕਾਰੀ ਹਸਪਤਾਲਾਂ ਵਿੱਚ ਆਪਣਾ 30,000 ਤੱਕ ਦਾ ਇਲਾਜ ਮੁਫਤ ਕਰਵਾ ਸਕਣਗੇ। ਉਹਨਾਂ ਕਾਲੇ ਕੱਛੇ ਵਾਲੇ ਗਰੋਹ ਵੱਲੋਂ ਦਹਿਸ਼ਤ ਫੈਲਾਏ ਜਾਣ ਤੇ ਬੋਲਿਆ ਕਿ ਇਸ ਅਫਵਾਹ ਫੈਲਾਉਣ ਵਾਲੇ ਅਨਸਰਾਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਜਲਦ ਹੀ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਰਾਹੁਲ ਮਤਲਬ ਦਾ ਉਹਨੂੰ ਪਤਾ ਹੀ ਨਹੀਂ ਕਿ ਪਿੰਡ ਦੇ, ਜੇ ਉਹਨੂੰ ਪੁੱਛੋ ਪਿੰਡ ਦੀ ਗਲੀ ਕੀ ਹੈ, ਮੈਨੂੰ ਦੱਸ ਨਹੀਂ ਸਕੂ ਗਲੀ ਕੀ ਹੈ। ਛੱਪੜ ਕੀ ਹੈ, ਉਹਨੂੰ ਪੁੱਛ ਲਓ ਛੱਪੜ ਕੀ ਹੈ, ਉਹਨੂੰ ਪਤਾ ਹੀ ਨਹੀਂ ਹੋਣਾ। ਜਿਹੜੇ ਬੰਦੇ ਨੂੰ ਥੱਲੋਂ ਤੱਕ ਪਤਾ ਨਹੀਂ, ਜ਼ਮੀਨ ਨਾਲ ਜੁੜਿਆ ਨਹੀਂ, ਉਹਨੂੰ ਕੀ ਪਤਾ ਦੇਸ਼ ਦਾ ਕੀ ਹੈ। ਅੱਜ ਤੱਕ ਉਡੀਕ ਰਹੇ ਆ 6 ਮਹੀਨੇ ਛੇਤੀ ਟੱਪਣ, ਇਹਨਾਂ ਨੂੰ ਅਸੀਂ ਭੋਗ ਤੇ ਪਾ ਕੇ ਇਹਨਾਂ ਦਾ ਤੇ ਅਰਦਾਸ ਕਰਕੇ ਇਹਨਾਂ ਨੂੰ ਭੇਜੀਏ ਤੇ ਆਪਣੀ ਸਰਕਾਰ ਜੇ Punjab ਆਊਗੀ ਉੱਥੇ, ਤੁਸੀਂ ਆਪ ਦੇਖੋ ਕਿੰਨੇ ਵੱਡੇ ਪੱਧਰ ਤੇ ਇੱਥੇ ਫੰਡ ਤੇ ਡਿਵੈਲਪਮੈਂਟ ਉੱਥੋਂ ਲੈ ਕੇ ਆਈਏ। ਹੁਣ ਤੁਸੀਂ ਦੇਖੋ ਅਮਰੀਕਾ ਨਾਲ ਕੋਈ ਪੰਗਾ ਲੈਂਦਾ? ਹੁਣ ਜਦੋਂ ਦਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਬਣਿਆ, ਸਾਰੇ ਪੰਗੇ ਲਈ ਜਾਂਦੇ ਆ। ਹੁਣ ਤਾਂ ਮਾਲਦੀਵ ਵਰਗਾ ਜਿਹੜਾ ਮਤਲਬ ਦਾ ਐਡਾ ਕੁ ਹੈ, ਮਤਲਬ ਦਾ ਫਤਿਹਗੜ੍ਹ ਤੋਂ ਵੀ ਛੋਟਾ, ਉਹ ਹੀ ਦਬਕੇ ਮਾਰੀ ਜਾਂਦਾ ਆਪਾਂ ਨੂੰ। ਤੇ ਆਪਣਾ ਹਾਲਤ ਕੀ ਹੈ? ਆਹ ਤਾਂ ਮੈਨੂੰ ਲੱਗਦਾ ਇਹਨੂੰ 6 ਮਹੀਨੇ ਬਾਅਦ ਹੀ ਕੰਮ ਬਣੂਗਾ, ਹੁਣ ਤਾਂ ਨਹੀਂ ਬਣਦਾ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।